ਹੱਟੀਓਂ ਸੌਦਾ ਲੈਣ ਗਈ, ਕਿੰਨੀ ਸਾਰੀ ਭੀੜ ਸੀ। ਨਿੱਕਾ ਜਿਹਾ ਮੁੰਡਾ ਝੋਲਾ ਫੜ ਪਾਸੇ ਜਿਹੇ ਖਲੋਤਾ ਸੀ, ਉਹੀ ਜੋ ਸਭ ਤੋਂ ਵੱਧ ਸ਼ਰਾਰਤਾਂ ਕਰਿਆ ਕਰਦਾ। ਹੈਰਾਨ ਸਾਂ ਕਿ ਅੱਜ ਚੁੱਪ-ਚਾਪ ਖਲੋਤਾ ਸੀ, ਉਸ ਦੇ ਝੋਲੇ ਵਿੱਚ ਕੁਝ ਹੈ ਸੀ। ਜੇ ਝੋਲੇ ਵਿੱਚ ਪਹਿਲਾਂ ਹੀ ਕੁਝ ਹੈ ਤਾਂ ਫਿਰ ਲੈਣ ਕੀ ਆਇਆ? ਕੋਲ ਗਈ ਤਾਂ ਝੋਲਾ ਲੁਕੋ ਲਿਆ। ਪੁੱਛਿਆ, ਅੰਦਰ ਕੀ ਹੈ? ਤਾਂ ਬਿਨਾਂ ਜਵਾਬ ਦਿੱਤੇ ਦੂਰ ਜਾ ਖਲੋਤਾ। ਭੀੜ ਘੱਟ ਹੋਈ, ਮੈਂ ਸੌਦਾ ਤੁਲਵਾ ਲਿਆ ਤੇ ਤੁਰਨ ਲੱਗੀ। ਉਹ ਛੇਤੀ ਨਾਲ ਬਾਬਾ ਜੀ ਕੋਲ ਆ ਗਿਆ। ਮੈਂ ਇੱਕ ਵਾਰ ਫੇਰ ਖਲੋ ਗਈ, ਭਲਾ ਕੀ ਕਰਦਾ। ਉਹ ਮੈਨੂੰ ਖਲੋਤੀ ਨੂੰ ਵੇਖ ਫੇਰ ਝਿਜਕ ਗਿਆ ਤੇ ਆਖਣ ਲੱਗਾ, ਤੂੰ ਇੱਥੋਂ ਜਾਂਦੀ ਕਿਉਂ ਨਹੀਂ? ਮੈਂ ਆਖਿਆ, ਮੇਰੀ ਮਰਜ਼ੀ। ਉਹ ਚਿੜ ਗਿਆ ਤੇ ਮੂੰਹ ਵਿੱਚ ਕੁਝ ਮੰਦਾ ਬੋਲਿਆ। ਫਿਰ ਬਾਬਾ ਜੀ ਕੋਲ ਜਾ ਕੰਨ ਵਿੱਚ ਕੁਝ ਆਖਣ ਲੱਗਾ। ਮੈਂ ਹੋਰ ਕੋਲ ਆ ਗਈ। ਆਖ ਰਿਹਾ ਸੀ, ਆਹ ਸ਼ੱਕਰ ਵੱਧ ਚਲੀ ਗਈ ਸੀ, ਮਾਂ ਨੇ ਆਖਿਆ ਹੁਣੇ ਮੋੜ ਕੇ ਆ, ਤੇ ਨਾਲੇ ਬਾਬੇ ਜੀ ਕੋਲ ਮਾਫ਼ੀ ਵੀ ਮੰਗੀ, ਨਾਲੇ ਡੁਸਕਣ ਵੀ ਲੱਗਾ। ਅਖੇ ਜਦੋਂ ਤੁਹਾਡਾ ਧਿਆਨ ਉੱਧਰ ਹੋਇਆ ਤਾਂ ਮੈਂ ਕਿੱਲੋ ਦੇ ਵੱਟੇ ਥੱਲੇ ਦੋ ਸੌ ਗ੍ਰਾਮ ਵਾਲਾ ਵੀ ਰੱਖ ਦਿੱਤਾ, ਭੀੜ ਕਰਕੇ ਤੁਹਾਨੂੰ ਪਤਾ ਨਹੀਂ ਲੱਗਿਆ। ਘਰੇ ਗਿਆ ਤਾਂ ਮਾਂ ਨੇ ਕਿੱਲੋ ਵਾਲੇ ਡੱਬੇ ਵਿੱਚ ਪਾਈ ਸ਼ੱਕਰ ਵੱਧ ਗਈ, ਫਿਰ ਮੈਨੂੰ ਕੁੱਟ ਦਿੱਤਾ। ਆਖੇ ਮੈਨੂੰ ਪਤਾ ਤੂੰ ਕੀ ਕੀਤਾ ਹੋਣਾ। ਬਾਬਾ ਜੀ ਦਾ ਹਾਸਾ ਬੰਦ ਨਾ ਹੋਵੇ ਤੇ ਉਹ ਮੈਨੂੰ ਕੋਲ ਖਲੋਤੀ ਵੇਖ ਕਚੀਚੀਆਂ ਵੱਟੀ ਜਾਵੇ। ਅੱਜ-ਕੱਲ੍ਹ ਫ਼ੌਜ ਵਿੱਚ ਵੱਡਾ ਅਫ਼ਸਰ ਏ। ਜਦੋਂ ਵੀ ਵਰਦੀ ਪਾਈ ਪਿੰਡ ਆਉਂਦਾ ਤਾਂ ਸੋਚਦੀ ਹਾਂ ਕਿ ਜੇ ਉਸ ਦਿਨ ਮਾਂ ਨੇ ਕੁੱਟਣ ਦੀ ਥਾਂ ਹੱਲਾਸ਼ੇਰੀ ਦਿੱਤੀ ਹੁੰਦੀ ਤਾਂ ਅੱਜ ਪੱਕਾ ਚੋਰ, ਡਾਕੂ, ਰਿਸ਼ਵਤਖੋਰ ਤੇ ਜਾਂ ਫਿਰ ਨੇਤਾ ਹੁੰਦਾ। ਮਾਂ ਅਕਸਰ ਆਖਦੀ ਹੁੰਦੀ ਸੀ ਕਿ ਜੇ ਇੱਕ ਮੱਖੀ ਖਲ ਵਾਲੀ ਬੋਰੀ 'ਤੇ ਬੈਠ ਜਾਵੇ ਤਾਂ ਤੋਲ ਵਿੱਚ ਕੋਈ ਫ਼ਰਕ ਨਹੀਂ ਪਵੇਗਾ, ਪਰ ਜੇ ਉਹੀ ਮੱਖੀ ਸੋਨਾ ਤੋਲਦੇ ਸੁਨਿਆਰੇ ਦੀ ਤੱਕੜੀ 'ਤੇ ਬੈਠ ਜਾਵੇ ਤਾਂ ਹਜ਼ਾਰਾਂ ਦਾ ਫ਼ਰਕ ਪਾ ਦੇਵੇਗੀ। ਹੁਣ ਇਹ ਇਨਸਾਨ ਤੇ ਨਿਰਭਰ ਏ ਕਿ ਕਿਸ ਦੀ ਸੰਗਤ ਕਰਨੀ ਏ ਤੇ ਕਿਸ ਦੀ ਨਹੀਂ।